ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਾਂ ਛੱਤ ਤੇ ਪੱਖਾ ਲਾ ਕੇ ਦਿਖਾਵਾਂਗੇ। ਪੱਖਾ ਲਾਉਣ 'ਚ ਵੱਖਰੀ ਕੋਈ ਗੱਲ ਨਹੀਂ, ਆਪਾਂ ਪੱਖੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਪੱਖੇ 'ਚ ਵੱਖਰਾ ਕੀ ਹੈ। ਸਾਰੇ ਹੀ ਪੱਖੇ ਲਾਉਂਦੇ ਆ, ਆਪਾਂ ਕੋਈ ਵੱਖਰਾ ਪੱਖਾ ਨਹੀਂ ਲਾ ਰਹੇ, ਪਰ ਆਪਾਂ ਇਹਦੇ 'ਚ ਇੱਕ ਤਕਨੀਕ ਵਾਲੀ ਗੱਲ ਦੱਸਾਂਗੇ ਤੁਹਾਨੂੰ। ਇੱਕ ਨਾ ਆਪਾਂ ਚਾਦਰਾਂ ਪਾ ਦਿੰਦੇ ਜਦੋਂ ਇਹਦੇ ਥੱਲੇ ਚੈਨਰ ਨਹੀਂ ਹੁੰਦੇ ਜਿਹੜੇ, ਚੈਨਰਾਂ ਦੇ ਉੱਤੇ ਪੱਖਾ ਲਾਉਣ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਸਾਰੇ ਮਕੈਨਿਕ ਵੀਰਾਂ ਨੂੰ ਪਤਾ ਹੀ ਹੋਊ ਲਗਭਗ। ਇੱਥੇ ਨਾ ਹੁੱਕ ਜਿਹੀ ਬਣਾਉਣੀ ਪੈਂਦੀ ਹੈ ਜਾਂ ਕੋਈ ਜੁਗਾੜ ਬਣਾ ਕੇ ਲਿਆਉਣਾ ਪੈਂਦਾ ਹੈ ਵੈਲਡਿੰਗ ਵਾਲੇ ਤੋਂ, ਹੁੱਕ ਬਣਵਾ ਕੇ ਲਿਆਉਣੀ ਪੈਂਦੀ, ਕਾਫੀ ਟਾਈਮ ਲੱਗ ਜਾਂਦਾ ਇਸ ਚੀਜ਼ ਕੰਮ ਕਰਨ ਦੇ। ਤੇ ਆਪਾਂ ਇਹਦਾ ਸੌਖਾ ਤਰੀਕਾ ਬਣਾਇਆ ਮਕੈਨਿਕ ਵੀਰਾਂ ਵਾਸਤੇ ਵੀ ਤੇ ਘਰਾਂ ਵਾਸਤੇ ਵੀ, ਮੰਨ ਲਾ ਜਿਹੜੇ ਬੰਦੇ ਇਹ ਕੰਮ ਕਰਵਾਉਂਦੇ ਆ ਉਹਨਾਂ ਵਾਸਤੇ ਵੀ, ਵੀ ਆਪਾਂ ਇਸ ਤਰ੍ਹਾਂ ਇਹਨੂੰ ਕੰਮ ਨੂੰ ਕਰ ਸਕਦੇ ਹਾਂ। ਤੇ ਇਸ ਨਾਲ ਹੁੱਕ ਆਉਂਦੀ ਹੈ ਇਸ ਤਰ੍ਹਾਂ ਦੀ। ਆਹ ਦੇਖੋ, ਇਹ ਤਾਂ ਆਪਣੀ ਹੈਗੀ ਡਿਸ਼ ਵਾਲੀ ਹੁੱਕ, ਵੈਸੇ ਆਮ ਸੀਲਿੰਗ ਫੈਨ ਦੀ ਹੁੱਕ ਆਉਂਦੀ ਹੈ ਦੋਨੇ ਪਾਸੇ ਗਿੱਟੀਆਂ ਵਾਲੀ। ਇਹ ਤੁਹਾਨੂੰ ਨਟ ਵਿਖਾਵਾਂਗੇ, ਇੱਕ ਨਟ ਨਹੀਂ ਆਪਾਂ ਸਿੱਧਾ ਕੱਸ ਦਿੰਨੇ ਆ ਲੋਹੇ 'ਚ, ਇਹ ਨਟ ਦੀ ਮਦਦ ਨਾਲ ਨਾ ਆਪਾਂ ਸਿੱਧਾ ਇਹਨੂੰ ਕਰ ਸਕਦੇ ਹਾਂ ਇਹਦੇ ਵਿੱਚ, ਛੱਤ ਚੈਨਰ ਦੇ ਵਿੱਚ। ਆਹ ਦੇਖੋ, ਜਿਵੇਂ ਕਿ ਆਪਾਂ ਨਾਲ ਦੇਖ ਰਹੇ ਹਾਂ ਇਹਦੇ ਨਾ ਪਹਿਲਾਂ ਪਟਾ ਜਿਹਾ ਲਾ ਕੇ ਤੇ ਉੱਤੇ ਨਟ ਜਿਹਾ ਪਟੇ ਦੇ ਵਿੱਚ ਨਟ ਪਾ ਕੇ ਤੇ ਫਿਰ ਪੱਖਾ ਟੰਗਿਆ ਉਹਨਾਂ ਨੇ, ਤੇ ਪੱਖਾ ਝੂਟੇ ਮਾਟੇ ਜੇ ਕਰਦਾ ਰਹਿੰਦਾ। ਆਪਾਂ ਇਹ ਇਸ ਚੀਜ਼ ਤੋਂ ਤੰਗ ਆ ਕੇ ਵੀ ਇਹ ਚੀਜ਼ ਬਾਰੇ ਸੋਚਿਆ ਤੇ ਲੋੜ ਕਾਢ ਦੀ ਮਾਂ ਹੈ, ਜਦੋਂ ਕਿਸੇ ਚੀਜ਼ ਦੀ ਲੋੜ ਪੈ ਗਈ ਤੇ ਆਪਾਂ ਉਹਦੀ ਕਾਢ ਕੱਢਣੀ ਸ਼ੁਰੂ ਕਰ ਦਿੰਦੇ ਹਾਂ। ਇਸ ਕਰਕੇ ਆਪਾਂ ਇਹਨੂੰ ਫਿਰ ਕਾਢ ਨੂੰ ਸ਼ੁਰੂ ਕੀਤਾ ਤੇ ਆਪਾਂ ਨੂੰ ਇਹ ਵਧੀਆ ਰਿਸਪੌਂਸ ਮਿਲਿਆ ਇਸ ਚੀਜ਼ ਤੋਂ, ਤੇ ਬਹੁਤ ਜਲਦੀ ਕੰਮ ਹੋ ਜਾਂਦਾ, ਨਾਲੇ ਜੁਗਾੜ ਜਿਹਾ ਬਣਾਉਂਦਾ ਬਣਾਉਣਾ ਪੈਂਦਾ। ਕਈ ਵਾਰੀ ਆਪਾਂ ਕਸਟਮਰ ਦੇ ਘਰੇ ਜਾ ਵੜਦੇ ਹਾਂ, ਉਹ ਫਿਰ ਹੁੱਕ ਬਣਵਾ ਕੇ ਲਿਆਉਂਦਾ ਮਕੈਨਿਕ ਤੋਂ, ਵੈਲਡਿੰਗ ਵਾਲੇ ਤੋਂ, ਉੱਥੋਂ ਹੁੱਕ ਬਣਾ ਕੇ ਕਾਫੀ ਟਾਈਮ ਲਾ ਦਿੰਦਾ ਉੱਥੇ ਬੈਠੇ ਨੂੰ, ਕਾਫੀ ਟਾਈਮ ਖਰਾਬ ਹੁੰਦਾ ਇਸ ਕੰਮ 'ਤੇ। ਤੇ ਇਹਦਾ ਅਸੀਂ ਪ੍ਰੋਪਰ ਹੱਲ ਕਰਤਾ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਲਾਈਕ ਕਰਿਆ ਕਰੋ। ਇਹਦੇ ਨਾਲ ਇੱਕ ਹੋਰ ਬੇਨਤੀ ਸੀ ਬਾਈ, ਇੱਕ ਨਾ ਆਪਾਂ ਜਦੋਂ ਪਸ਼ੂਆਂ ਦੇ ਉੱਤੇ ਪੱਖਾ ਲਾਉਣੇ ਨਾ, ਆਪਾਂ ਪੱਖਾ ਕਮ ਸੇ ਕਮ ਕੰਪਨੀ ਦਾ ਲਾਇਆ ਕਰੀਏ। ਕਈ ਵਾਰੀ ਪੱਖਾ ਬੜਾ ਹਲਕਾ ਲਾ ਦਿੰਦੇ ਨੇ, ਥੱਲੇ ਜਾਨਵਰ ਬੰਦੇ ਦਾ ਪੰਜ ਤੋਂ ਸੱਤ ਲੱਖ ਦਾ ਖੜਾ ਹੁੰਦਾ ਤੇ ਪੱਖਾ ਉੱਤੇ ਹਜ਼ਾਰ ਰੁਪਈਆ ਲੱਗਿਆ ਹੁੰਦਾ। ਇਸ ਕਰਕੇ ਪੱਖਾ ਚੰਗੀ ਕੰਪਨੀ ਦਾ, ਕਿਸੇ ਵੀ ਕੰਪਨੀ ਦਾ, ਓਰੀਐਂਟ ਦਾ ਭਾਵੇਂ ਹੋਰ, ਆਪਾਂ ਤਾਂ ਓਰੀਐਂਟ ਦਾ ਲਾ ਰਹੇ ਹਾਂ, ਤੇ ਕਿਸੇ ਹੋਰ ਕੰਪਨੀ ਦਾ, ਕਿਸੇ ਵੀ ਕੰਪਨੀ ਦਾ ਲਾ ਸਕਦੇ, ਪਰ ਕੰਪਨੀ ਦਾ ਪੱਖਾ ਲਾਇਆ ਕਰੋ, ਕਿਉਂਕਿ ਸਸਤਾ ਪੱਖਾ ਵੀ ਬਹੁਤ ਤੰਗ ਕਰਦਾ, ਬਾਰ-ਬਾਰ ਖਰਾਬ ਹੋਇਆ ਰਹਿੰਦਾ ਤੇ ਜਾਨਵਰ ਬਹੁਤ ਮਹਿੰਗਾ ਹੁੰਦਾ। ਇਸ ਕਰਕੇ ਵੀ ਜਦੋਂ ਆਪਾਂ ਆਪਦੇ ਉੱਤੇ ਏਸੀ ਲਾ ਸਕਦੇ ਹਾਂ ਤਾਂ ਆਪਾਂ ਪਸ਼ੂਆਂ ਦੇ ਉੱਤੇ ਛੱਤ ਵਾਲਾ ਪੱਖਾ ਵਧੀਆ ਕੰਪਨੀ ਦਾ ਜਾਂ ਵਧੀਆ ਕਿਉਂ ਨਹੀਂ ਲਾ ਸਕਦੇ। ਉਹ ਹਜ਼ਾਰ ਕੁ ਰੁਪਏ ਦਾ, ਇਹ ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ ਹੀ ਫਰਕ ਪੰਜ ਚਾਰ ਸੌ ਦਾ ਹੀ ਹੈ, ਪਰ ਉਹਨਾਂ ਪਰ ਉਨੀ ਪੱਖੇ ਦੀ ਲਾਈਫ ਵੱਧ ਹੁੰਦੀ ਹੈ। ਇਸ ਕਰਕੇ ਚੰਗੀ ਕੰਪਨੀ ਦਾ ਪੱਖਾ ਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।